ਮੇਰਾ ਨਾਮ ਅਭਿਸ਼ੇਕ ਸਿੰਗਲਾ ਹੈ। ਮੈਂ PSPCL 'ਚ ਬਤੌਰ ਜੇਈ ਭਰਤੀ ਹੋਇਆ ਹਾਂ।
ਮੇਰੀ ਜੁਆਇਨਿੰਗ ਇੱਥੇ ALM ਦੀ ਪੋਸਟ ਤੇ ਹੋਈ ਹੈ।
ਇਹ ਪੇਪਰ ਦੋ ਚਰਨਾਂ ਵਿੱਚ ਹੋਇਆ ਸੀਗਾ, ਪੇਪਰ 1 ਤੇ ਪੇਪਰ 2।
ਪ੍ਰੀਲਿਮਸ ਐਗਜ਼ਾਮਸ ਹੋਏ, ਫਿਰ ਉਹਨਾਂ ਦੇ ਮੇਨਸ ਹੋਏ, ਫਿਰ ਡਾਕੂਮੈਂਟ ਵੈਰੀਫਿਕੇਸ਼ਨ ਹੋਈ, ਫਿਰ ਉਸ ਤੋਂ ਬਾਅਦ ਸਾਨੂੰ ਅਪਾਇੰਟਮੈਂਟ ਲੈਟਰ ਡਿਸਟ੍ਰੀਬਿਊਟ ਕੀਤੇ ਤੇ ਉਹਨਾਂ ਨਾਲ ਫਿਰ ਜੁਆਇਨਿੰਗ ਕਰਾਤੀ ਸੀ ਨਾਲ ਦੀ ਨਾਲ।
ਮੇਰੇ ਜੁਆਇਨਿੰਗ ਦਾ ਪ੍ਰੋਸੈਸ ਬਹੁਤ ਹੀ ਟਰਾਂਸਪੇਰੈਂਟ ਅਤੇ ਵਧੀਆ ਤਰੀਕੇ ਨਾਲ ਕੀਤਾ ਗਿਆ।
ਇਹ ਸਾਰਾ ਪ੍ਰੋਸੈਸ ਪੂਰਾ ਹੀ ਵਿਸ਼ਵਾਸਯੋਗ ਸੀ, ਪੂਰਾ ਕਲੀਅਰ ਸੀਗਾ ਤੇ ਇਸ ਵਿੱਚ ਕੋਈ ਵੀ ਰਿਸ਼ਵਤਖੋਰੀ ਜਾਂ ਕੁਛ ਨਹੀਂ ਕੀਤਾ ਮੈਨੇ।
ਮਤਲਬ ਐਵੇਂ ਕੋਈ ਦਿੱਕਤ ਹੈ ਨਹੀਂ, ਜੇ ਆਪਾਂ ਮਿਹਨਤ ਉਰੇ ਵੀ ਕਰੀਏ ਤਾਂ ਆਪਾਂ ਵਧੀਆ ਸਕਸੈਸਫੁਲ ਹੋ ਸਕਦੇ ਹਾਂ।
ਮੈਂ ਜਮਾਂ ਹੀ ਬੇਰੁਜ਼ਗਾਰ ਨਹੀਂ ਰਿਹਾ ਹੈਗਾ। ਨਾਲ ਦੇ ਨਾਲ ਮੈਨੂੰ ਓਪਰਚੁਨਿਟੀ ਮਿਲੀ ਤਾਂ ਮੈਨੂੰ ਨਾਲ ਦੇ ਨਾਲ ਜੋਬ ਮਿਲ ਗਈ।
ਤੁਸੀਂ ਇੱਥੇ ਤੱਕ ਪਹੁੰਚੇ ਹੋ, ਤੁਹਾਡੀ ਬਹੁਤ ਵੱਡੀ ਮਿਹਨਤ ਆ ਉਹਦੇ 'ਚ। ਸੁਨਾਰੇ ਦੀ ਦੁਕਾਨ ਤੇ ਸੋਨੇ ਦੇ ਗਹਿਣੇ ਜਿਹੜੇ ਨੇ ਸਜਾਏ ਹੋਏ ਬਹੁਤ ਸੋਹਣੇ ਲੱਗਦੇ ਨੇ, ਪਰ ਉਹ ਸੋਨਾ ਕਿੰਨਾ ਕਿੰਨਾ ਭੱਠੀਆਂ ਵਿੱਚ ਦੀ ਨਿਕਲ ਕੇ ਆਇਆ, ਇਹਨੂੰ ਕੋਈ ਨਹੀਂ ਜਾਣਦਾ। ਸੋ ਤੁਸੀਂ ਮਿਹਨਤ ਦੀਆਂ ਭੱਠੀਆਂ ਚੋਂ ਨਿਕਲ ਕੇ ਆਏ ਹੋ। ਤੁਸੀਂ PSPCL ਲਈ ਔਰ ਪੰਜਾਬ ਸਰਕਾਰ ਲਈ ਸੋਨੇ ਦੇ ਬਹੁਤ ਵਧੀਆ ਗਹਿਣੇ ਹੋ ਸਾਡੇ ਲਈ। ਅਸੀਂ ਤੁਹਾਨੂੰ welcome ਕਰਦੇ ਹਾਂ।
ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ ਵੀ ਉਹਨਾਂ ਨੇ ਸਾਡੀ ਮਿਹਨਤ ਦਾ ਮੁੱਲ ਪਾਇਆ।
ਸਾਨੂੰ ਨੌਕਰੀਆਂ ਤੇ ਰੱਖਿਆ।
ਮੈਨੂੰ ਪੰਜਾਬ ਸਰਕਾਰ ਤੇ ਪੂਰਾ ਭਰੋਸਾ ਹੈ।
ਹਰ ਘਰ ਨੌਕਰੀ, ਹਰ ਘਰ ਰੋਜ਼ਗਾਰ, ਇਸੇ ਸੋਚ ਨੂੰ ਸੱਚ ਕਰਨ ਵੱਲ ਵਧ ਰਹੀ ਹੈ ਪੰਜਾਬ ਸਰਕਾਰ।